ਹਾਂਜੀ, ਜਦੋਂ ਆਪਾਂ ਗਰਮੀਆਂ ਦੀਆਂ ਫਸਲਾਂ ਦੀ ਗੱਲ ਕਰਦੇ ਹਾਂ ਤਾਂ ਤੋਰੀ ਇੱਕ ਮਹੱਤਵਪੂਰਨ ਫਸਲ ਹੈਗੀ ਹੈ ਤੇ ਕਿਸਾਨ ਇਹਦੇ ਚੋਂ ਕਾਫੀ ਜਿਹੜਾ ਹੈਗਾ ਫਾਇਦਾ ਵੀ, ਮੁਨਾਫਾ ਵੀ ਕਮਾਉਂਦੇ ਆ। ਤੇ ਜੇ ਆਪਾਂ ਇਹਦੇ ਕਲਟੀਵੇਸ਼ਨ ਦੀ ਸੀਜ਼ਨ ਦੀ ਗੱਲ ਕਰੀਏ ਤਾਂ ਇਹਨੂੰ ਅਸੀਂ ਸਮਰ ਸੀਜ਼ਨ ਦੇ ਵਿੱਚ ਕਲਟੀਵੇਟ ਕਰ ਸਕਦੇ ਹਾਂ। ਕਈ ਫਾਰਮਰ ਇਹਨੂੰ ਲਗਾਉਣਾ ਜਿਹੜਾ ਪਸੰਦ ਕਰਦੇ ਆ ਕਣਕ ਦੀ ਵਾਢੀ ਤੋਂ ਬਾਅਦ, ਕਿਉਂਕਿ ਖੇਤ ਜਿਹੜਾ 2-3 ਮਹੀਨੇ ਲਈ ਖਾਲੀ ਹੋ ਜਾਂਦਾ ਤੇ ਉਹਦੇ ਵਿੱਚ ਇਹ ਐਡੀਸ਼ਨਲ ਕ੍ਰੌਪ ਦੇ ਤੌਰ ਤੇ ਲਈ ਜਾ ਸਕਦੀ ਹੈ। ਤੇ ਬਾਰਸਾਂ ਦੇ ਮੌਸਮ ਦੇ ਵਿੱਚ ਵੀ ਇਹਦੀ ਅਸੀਂ ਕਲਟੀਵੇਸ਼ਨ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਦੀਆਂ ਵੈਰਾਈਟੀਜ਼ ਜਿਨ੍ਹਾਂ ਦੇ ਵਿੱਚ ਸਾਈਮਲਟੇਨੀਅਸਲੀ ਫੁੱਲ ਆਉਂਦੇ ਆ, ਉਹਨਾਂ 'ਚ ਪ੍ਰੋਡਕਸ਼ਨ ਜਿਹੜੀ ਇਮੀਡੀਏਟਲੀ ਸਟਾਰਟ ਹੋ ਜਾਂਦੀ ਹੈ। ਸੋ ਇਹ ਵੈਰਾਈਟੀਜ਼ ਤੇ ਵੀ ਡਿਪੈਂਡ ਕਰਦਾ ਹੈ, ਦੂਸਰਾ ਸੀਜ਼ਨ ਤੇ ਡਿਪੈਂਡ ਕਰਦਾ ਹੈ। ਇਹਦੇ ਵਿੱਚ ਜੇ ਆਪਾਂ ਕਲਰ ਦੇ ਬੇਸ ਤੇ ਦੇਖੀਏ ਤਾਂ ਦੋ ਤਰ੍ਹਾਂ ਦੀਆਂ ਕਲਰ ਦੇ ਬੇਸ ਤੇ ਹੋ ਗਈਆਂ, ਬਾਕੀ ਕਾਫੀ ਲੰਬਾਈ ਦੇ ਬੇਸ ਤੇ ਕੁਝ ਹੁੰਦੀਆਂ ਨੇ, ਛੋਟਾ ਫਰੂਟ ਹੁੰਦਾ ਤੇ ਥੋੜਾ ਮੋਟੇ ਟਾਈਪ ਫਰੂਟ ਹੁੰਦਾ, ਕੁਝ ਲੰਬੀਆਂ ਤੇ ਪਤਲੀਆਂ ਹੁੰਦੀਆਂ ਨੇ, ਇਹਦੇ ਡਿਫਰੈਂਟ ਡਿਫਰੈਂਟ ਸ਼ੇਪ ਹੁੰਦੇ ਨੇ। ਹੈਲਥ ਬੈਨੀਫਿਟਸ ਦੀ ਜੇ ਗੱਲ ਕਰੀਏ ਤਾਂ ਇੱਕ ਤਾਂ ਇਹ ਜਿਹੜੀ ਵੈਜੀਟੇਬਲ ਹੈਗੀ ਹੈ ਵੀ ਜਿਵੇਂ ਹੀ ਅਸੀਂ ਗਰਮੀਆਂ ਦਾ ਸੀਜ਼ਨ ਹੈਗੀ ਹੈ, ਕੋਈ ਵੀ ਜਦੋਂ ਅਸੀਂ ਹੈਵੀ ਚੀਜ਼ ਖਾਂਦੇ ਹਾਂ ਤਾਂ ਸਾਨੂੰ ਉਹਨੂੰ ਡਾਈਜੈਸਟ ਕਰਨਾ ਮੁਸ਼ਕਿਲ ਹੋ ਜਾਂਦਾ। ਇਹ ਇਸ ਤਰ੍ਹਾਂ ਦੀ ਸਬਜ਼ੀ ਹੈ ਕਿ ਤੁਸੀਂ ਖਾਓਗੇ ਤਾਂ ਤੁਹਾਨੂੰ ਇੰਡਾਈਜੈਸ਼ਨ ਦੀ ਪ੍ਰੋਬਲਮ ਕੋਈ ਨਹੀਂ ਆਊਗੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਹੈਗੇ ਹਾਂ Ludhiana ਸ਼ਹਿਰ ਦੇ ਪੀਏਯੂ ਦੇ ਵਿੱਚ। ਤੁਹਾਨੂੰ ਦੱਸਦਾ ਕਿ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਅੱਜ ਪੀਏਯੂ ਤੋਂ ਸਿੱਧਾ ਵੈਜੀਟੇਬਲ ਡਿਪਾਰਟਮੈਂਟ ਤੋਂ ਡਾਕਟਰ ਮਹਿੰਦਰ ਕੌਰ ਸਿੱਧੂ ਜੀ। ਤੇ ਸਾਡਾ ਅੱਜ ਦਾ ਟੌਪਿਕ ਹੈ ਜੀ ਤੋਰੀਆਂ। ਜੀ ਹਾਂ, ਤੁਸੀਂ ਮੇਰੇ ਹੱਥ ਦੇਖ ਸਕਦੇ ਹੋ ਕਾਲੀ ਤੋਰੀਆਂ, ਜੋ ਅਕਸਰ ਤੁਸੀਂ ਵੈਜੀਟੇਬਲ ਨੂੰ ਲੈ ਕੇ ਅਗਰ ਗੱਲ ਕਰੀਏ, ਤੋਰੀਆਂ ਦਾ ਜਿਹੜਾ ਮਹੱਤਵਪੂਰਨ ਸਥਾਨ ਹੈ, ਕਿਉਂਕਿ ਇਹਦੇ 'ਚ ਬਹੁਤ ਹੀ ਜ਼ਿਆਦਾ ਆਇਰਨ ਪਾਇਆ ਜਾਂਦਾ ਔਰ ਹਰੀ ਸਬਜ਼ੀਆਂ ਇਸ ਮੌਸਮ ਦੇ ਵਿੱਚ, ਯਾਨੀ ਕਿ ਗਰਮੀਆਂ ਦੇ ਰੁੱਤ ਵਿੱਚ ਜਿਹੜਾ ਵਾ ਇਹ ਬਹੁਤ ਜ਼ਿਆਦਾ ਬੈਨੀਫਿਟ ਕਰਦੀਆਂ, ਹੈਲਥ ਨੂੰ ਲੈ ਕੇ ਬਹੁਤ ਜ਼ਿਆਦਾ ਬੈਨੀਫਿਟਸ ਹੈਗੀਆਂ ਇਹਦੇ। ਤੇ ਉਸ ਦੇ ਨਾਲ ਨਾਲ ਇਹ ਕਿਸ ਸੀਜ਼ਨ ਨੂੰ ਲੱਗਦੀਆਂ ਨੇ, ਕਦੋਂ ਇਸ ਦੇ ਜਿਹੜੇ ਬੀਜ ਹੈਗੇ ਨੇ ਔਰ ਧਰਤੀ ਤੇ ਲਗਾਏ ਜਾਂਦੇ ਨੇ, ਕਿੰਨੇ ਤਰ੍ਹਾਂ ਦੀਆਂ ਵੈਰਾਈਟੀਆਂ ਨੇ, ਕੀ ਕੀ ਸਮੱਸਿਆ ਦੇਖਣ ਨੂੰ ਮਿਲਦੀਆਂ ਨੇ ਔਰ ਕਿਸ ਤਰ੍ਹਾਂ ਇਹਨਾਂ ਦੇ ਫੁੱਲ ਲੱਗਦੇ ਆ, ਫੁੱਲ ਲੱਗਣ ਤੋਂ ਬਾਅਦ ਕਿਉਂ ਕਹਿ ਲਓ ਕਿ ਤੋਰੀਆਂ ਬਹੁਤ ਘੱਟ ਨਿਕਲਦੀਆਂ, ਲੱਗਦੀਆਂ ਤਾਂ ਉਹ ਵੀ ਸੁੱਕ ਜਾਂਦੀਆਂ ਨੇ। ਸੋ ਬਹੁਤ ਸਾਰੇ ਜਿਹੜੇ ਸਵਾਲ ਹੈਗੇ ਨੇ ਕਿਸਾਨ ਵੀਰਾਂ ਦੇ। ਸੋ ਹੁਣ ਗੱਲ ਕਰਦੇ ਸਿੱਧਾ ਸਿੱਧਾ ਵੈਜੀਟੇਬਲ ਡਿਪਾਰਟਮੈਂਟ ਤੋਂ ਡਾਕਟਰ ਮਹਿੰਦਰ ਕੌਰ ਸਿੱਧੂ ਜੀ ਮੈਮ ਨਾਲ। ਸਤਿ ਸ਼੍ਰੀ ਅਕਾਲ ਮੈਮ, welcome to Ludhiana Live.
ਹਾਂਜੀ, ਸਤਿ ਸ਼੍ਰੀ ਅਕਾਲ। Ludhiana Live ਦੇ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸੋ ਮੈਮ, ਅਗਰ ਤੋਰੀਆਂ, ਜਿਸ ਤਰ੍ਹਾਂ ਅੱਜ ਦਾ ਟੌਪਿਕ ਆਪਣਾ ਤੋਰੀਆਂ ਦਾ ਹੈਗਾ ਔਰ ਗੱਲ ਕਰੀਏ ਅਗਰ ਤੋਰੀਆਂ ਦੇ ਸੀਜ਼ਨ ਦੀ, ਤਾਂ ਤੋਰੀਆਂ ਲਗਾਉਣ ਦਾ ਮੇਨ ਸੀਜ਼ਨ ਕਿਹੜਾ ਹੁੰਦਾ ਹੈ?
ਹਾਂਜੀ, ਜਦੋਂ ਆਪਾਂ ਗਰਮੀਆਂ ਦੀਆਂ ਫਸਲਾਂ ਦੀ ਗੱਲ ਕਰਦੇ ਹਾਂ ਤਾਂ ਤੋਰੀ ਇੱਕ ਮਹੱਤਵਪੂਰਨ ਫਸਲ ਹੈਗੀ ਹੈ ਤੇ ਕਿਸਾਨ ਇਹਦੇ ਚੋਂ ਕਾਫੀ ਜਿਹੜਾ ਹੈਗਾ ਫਾਇਦਾ ਵੀ, ਮੁਨਾਫਾ ਵੀ ਕਮਾਉਂਦੇ ਆ। ਤੇ ਜੇ ਆਪਾਂ ਇਹਦੇ ਕਲਟੀਵੇਸ਼ਨ ਦੀ ਸੀਜ਼ਨ ਦੀ ਗੱਲ ਕਰੀਏ ਤਾਂ ਇਹਨੂੰ ਅਸੀਂ ਸਮਰ ਸੀਜ਼ਨ ਦੇ ਵਿੱਚ ਕਲਟੀਵੇਟ ਕਰ ਸਕਦੇ ਹਾਂ। ਕਈ ਫਾਰਮਰ ਇਹਨੂੰ ਲਗਾਉਣਾ ਜਿਹੜਾ ਪਸੰਦ ਕਰਦੇ ਆ ਕਣਕ ਦੀ ਵਾਢੀ ਤੋਂ ਬਾਅਦ, ਕਿਉਂਕਿ ਖੇਤ ਜਿਹੜਾ 2-3 ਮਹੀਨੇ ਲਈ ਖਾਲੀ ਹੋ ਜਾਂਦਾ ਤੇ ਉਹਦੇ ਵਿੱਚ ਇਹ ਐਡੀਸ਼ਨਲ ਕ੍ਰੌਪ ਦੇ ਤੌਰ ਤੇ ਲਈ ਜਾ ਸਕਦੀ ਹੈ। ਤੇ ਬਾਰਸਾਂ ਦੇ ਮੌਸਮ ਦੇ ਵਿੱਚ ਵੀ ਇਹਦੀ ਅਸੀਂ ਕਲਟੀਵੇਸ਼ਨ ਕਰ ਸਕਦੇ ਹਾਂ। ਤੇ ਕਈ ਫਾਰਮਰ ਕੀ ਕਰਦੇ, ਇਹਨੂੰ ਪਹਿਲਾਂ ਜਿਹੜੀ ਹੈ ਅਗੇਤੀ ਇਹਦੀ ਪਨੀਰੀ ਪਲੱਗ ਟਰੇਆਂ ਦੇ ਵਿੱਚ ਤਿਆਰ ਕਰਕੇ ਉਸ ਪਨੀਰੀ ਨੂੰ ਅਸੀਂ ਮਾਰਚ ਦੇ ਸ਼ੁਰੂ ਦੇ ਵਿੱਚ ਹੀ ਲਗਾ ਸਕਦੇ ਹਾਂ ਖੇਤ ਦੇ ਵਿੱਚ। ਬਟ ਜਿਹੜਾ ਟੈਂਪਰੇਚਰ ਹੈਗਾ ਉਸ ਟਾਈਮ 'ਤੇ ਥੋੜ੍ਹਾ ਹਾਈ ਹੋਣਾ ਚਾਹੀਦਾ, ਘੱਟੋ ਘੱਟ 25 ਤੋਂ 30 ਡਿਗਰੀ ਟੈਂਪਰੇਚਰ ਹੋਵੇ ਤਾਂ ਜਿਹੜੀ ਇਹ ਕ੍ਰੋਪ ਹੈਗੀ ਫੀਲਡ ਦੇ ਵਿੱਚ ਬਹੁਤ ਵਧੀਆ ਚੱਲਦੀ ਹੈ।
ਜੀ।
ਅਤੇ ਦੋ ਤਰੀਕੇ ਹੈਗੇ ਇਹਨੂੰ ਲਗਾਉਣ ਦੇ, ਅਸੀਂ ਨਰਸਰੀ ਰੇਜ ਕਰਕੇ ਪਲੱਗ ਟਰੇ ਦੇ ਵਿੱਚ ਵੀ ਲਗਾ ਸਕਦੇ ਹਾਂ। ਦੂਸਰਾ, ਅਸੀਂ ਜੇ ਟੈਂਪਰੇਚਰ ਆਲਰੇਡੀ ਹਾਈ ਹੋ ਚੁੱਕਿਆ ਹੈਗਾ ਇਨਵਾਇਰਮੈਂਟ ਦੇ ਵਿੱਚ, ਤਾਂ ਅਸੀਂ ਸਿੱਧਾ ਇਹਦੀ ਬਿਜਾਈ ਖੇਤ ਦੇ ਵਿੱਚ ਵੀ ਕਰ ਦਿੰਦੇ ਹਾਂ।
ਬਿਲਕੁਲ, ਮੈਂ ਅਸੀਂ ਨਾਲ ਹੀ ਲਾਈਵ ਦਿਖਾਉਣਾ ਚਾਹਾਂਗਾ ਦਰਸ਼ਕਾਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੋ ਤਰੀਕੇ ਦੇ ਲੱਗੀਆਂ ਹੋਈਆਂ ਸਾਹਮਣੇ ਤੋਰੀਆਂ ਦੇਖ ਸਕਦੇ ਹੋ ਤੁਸੀਂ ਕਿ ਨੀਚੇ ਲੱਗੀਆਂ ਹੋਈਆਂ ਨੇ, ਜੋ ਕਿ ਡਾਇਰੈਕਟ ਧਰਤੀ ਤੇ ਬਿਜਾਈ ਕੀਤੀ ਹੋਈ ਹੈ। ਔਰ ਉਸ ਤੋਂ ਬਾਅਦ ਕੁਝ ਤੋਰੀਆਂ ਇੱਧਰ ਬਾਂਸਾਂ ਦੀ ਸਾਈਡ ਤੇ ਵੀ ਕੀਤੀ ਹੋਈ, ਜੋ ਮੈਡਮ ਦੱਸ ਰਹੇ ਨੇ ਇਸ ਵੇਲੇ ਕਿ ਬਾਂਸਾਂ ਦੇ ਕਿਸ ਦਾ ਤੋਰੀਆਂ ਤੁਸੀਂ ਜਿਹੜੇ ਲਗਾ ਸਕਦੇ ਹੈਗੇ ਹੋ। ਤੇ ਦੋਨੋਂ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਫੋਰ ਐਗਜ਼ਾਮਪਲ, ਦੋਨੋਂ ਚੀਜ਼ਾਂ ਦਾ ਐਗਜ਼ਾਮਪਲ ਹੈਗਾ ਕਿ ਕਿਸ ਪ੍ਰਕਾਰ ਦੇ ਨਾਲ ਤੋਰੀਆਂ ਦੀ ਬਿਜਾਈ ਜਿਹੜੀ ਹੈ ਦੋਨਾਂ ਤਰੀਕੇ ਨਾਲ ਕੀਤੀ ਜਾ ਸਕਦੀ ਹੈਗੀ ਹੈ। ਸੋ ਮੈਂ ਵਾਪਸ ਆਪਾਂ ਆਪਣੇ ਟੌਪਿਕ ਤੇ ਆਉਂਦੇ ਹੈਗੇ ਹਾਂ, ਕਿਸ ਤਰ੍ਹਾਂ ਕਿਹੜੇ ਸੀਜ਼ਨ ਤੇ ਠੀਕ ਰਹਿੰਦੀਆਂ ਨੇ?
ਦੇਖੋ ਜੀ, ਸੀਜ਼ਨ 'ਚ ਸਾਰੇ ਠੀਕ ਰਹਿੰਦੇ, ਕਿਉਂਕਿ ਜੇ ਆਪਾਂ ਦੇਖੀਏ ਤਾਂ ਗਰਮੀ ਦੇ ਮੌਸਮ ਦੇ ਵਿੱਚ ਜਿਵੇਂ ਬਹੁਤ ਜ਼ਿਆਦਾ ਟੈਂਪਰੇਚਰ ਹਾਈ ਹੋ ਗਿਆ ਉਸ ਟਾਈਮ 'ਤੇ ਇਹਦੀ, ਹਾਂਜੀ, 47 50 ਹੈ, ਇਸ ਟਾਈਮ 'ਤੇ ਇਹਦੀ ਪ੍ਰੋਡਕਸ਼ਨ ਥੋੜ੍ਹੀ ਲੋਅ ਹੋ ਜਾਂਦੀ ਹੈ ਜਦੋਂ
ਜਿਵੇਂ ਹੁਣ ਇਸ ਟਾਈਮ 47 50 ਚੱਲ ਜਾਂਦਾ। ਕਿਹੜੀ ਕਿਸ ਚੀਜ਼ ਦੀ?
ਤੋਰੀ ਦੀ ਪ੍ਰੋਡਕਸ਼ਨ, ਕਿਉਂਕਿ ਫਲ ਜਿਹੜਾ ਹੈਗਾ ਘੱਟ ਜਾਂਦਾ।
ਤੋਰੀ ਦੀ, ਠੀਕ ਹੈ ਜੀ।
ਉਹਦਾ ਕਾਰਨ ਇਹ ਹੁੰਦਾ ਕਿ ਜਿਹੜੇ ਇਹਦੇ 'ਚ ਦੋ ਤਰ੍ਹਾਂ ਦੇ ਫੁੱਲ ਹੁੰਦੇ ਆ, ਨਰ ਅਤੇ ਮਾਦਾ ਫੁੱਲ।
ਹੂੰ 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 ਹੂੰ
ਸੋ ਇਸ ਟਾਈਮ 'ਤੇ ਜਦੋਂ ਟੈਂਪਰੇਚਰ ਬਹੁਤ ਹਾਈ ਹੋ ਜਾਂਦਾ ਇਨਵਾਇਰਮੈਂਟ ਦੇ ਵਿੱਚ, ਤਾਂ ਜਿਹੜੇ ਮਾਦਾ ਫੁੱਲ ਹੈ ਉਹਨਾਂ ਦੀ ਗਿਣਤੀ ਘੱਟ ਜਾਂਦੀ ਹੈ ਬੂਟਿਆਂ 'ਤੇ, ਅਤੇ ਜਿਹੜੇ ਨਰ ਫੁੱਲ ਹੈ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ।
ਠੀਕ ਹੈ।
ਇੱਕਦਮ ਹੀ ਜਿਹੜੀ ਹੈਗੀ ਹੈ ਸਾਨੂੰ ਦੂਰੋਂ ਖੇਤ ਦੇ ਵਿੱਚ ਬਹੁਤ ਜ਼ਿਆਦਾ ਫੁੱਲ ਦਿਖਣਗੇ, ਪਰ ਜਦੋਂ ਅਸੀਂ ਤੋੜਾਈ ਕਰਾਂਗੇ ਤਾਂ ਸਾਡੀ ਜਿਹੜੀ ਪ੍ਰੋਡਕਸ਼ਨ ਆ ਉਹ ਘੱਟ ਹੁੰਦੀ ਹੈ।
ਬਿਲਕੁਲ ਮੈਮ, ਇਹ ਬਹੁਤ ਜ਼ਿਆਦਾ ਕਿਸਾਨਾਂ ਦਾ ਵੀ ਕੁਐਸਚਨ ਇਹੀ ਰਹਿੰਦਾ ਹੈਗਾ ਕਿ ਸਾਨੂੰ ਜਦੋਂ ਫੁੱਲ ਲੱਗਦੇ ਤਾਂ ਬਹੁਤ ਸਾਰੇ ਲੱਗਦੇ ਨੇ, ਲੇਕਿਨ ਜਦੋਂ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਫਲ ਜਿਹੜਾ ਇੰਨਾ ਜ਼ਿਆਦਾ ਨਹੀਂ ਲੱਗਦਾ, ਜੇ ਲੱਗਦਾ ਵੀ ਹੈ ਤਾਂ ਸੁੱਕ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂਜੀ।
ਉਹਦਾ ਰੀਜ਼ਨ ਕੀ ਹੈ?
ਅੱਛਾ, ਉਹਦੇ ਜਿਹੜੇ ਤਿੰਨ ਚਾਰ ਜਿਹੜੇ ਰੀਜ਼ਨ ਹੈਗੇ ਨੇ। ਇੱਕ ਤਾਂ ਜਦੋਂ ਅਸੀਂ ਇਹਨੂੰ ਲਗਾਉਂਦੇ ਹਾਂ, ਆਪਣੇ ਕਿਚਨ ਗਾਰਡਨ ਦੇ ਵਿੱਚ ਲਗਾਉਂਦੇ ਹਾਂ, ਹੈ ਨਾ, ਅਸੀਂ ਤੋਰੀ ਦੀ ਵੇਲ ਆਪਣੀ ਕਿਚਨ ਗਾਰਡਨ ਦੇ ਵਿੱਚ ਲਗਾਈ, ਬਟ ਉੱਥੇ ਮੱਖੀਆਂ ਵਿਜ਼ਿਟ ਨਹੀਂ ਕਰਦੀਆਂ।
ਹੂੰ ਹੂੰ
ਇਹਦੇ ਵਿੱਚ ਜਿਹੜੀ ਪੋਲੀਨੇਸ਼ਨ ਹੁੰਦੀ ਹੈ ਮੱਖੀਆਂ ਕਰਦੀਆਂ ਫੁੱਲਾਂ 'ਤੇ, ਸਵੇਰ ਦੇ ਟਾਈਮ ਫੁੱਲਾਂ 'ਤੇ ਆ ਕੇ ਨਰ ਫੁੱਲਾਂ 'ਤੇ ਬਹਿੰਦੀਆਂ, ਫਿਰ ਮਾਦਾ ਫੁੱਲਾਂ 'ਤੇ ਬਹਿੰਦੀਆਂ, ਉਹਦੇ ਨਾਲ ਪੋਲੀਨੇਸ਼ਨ ਹੁੰਦੀ ਹੈ ਅਤੇ ਫਰੂਟ ਸੈੱਟ ਹੁੰਦਾ।
ਹੂੰ ਹੂੰ
ਅਤੇ ਜੇ ਸਾਡੇ ਘਰਾਂ ਦੇ ਵਿੱਚ ਮੱਖੀਆਂ ਨਹੀਂ ਆਉਣਗੀਆਂ, ਪੋਲੀਨੇਸ਼ਨ ਨਹੀਂ ਕਰਨਗੀਆਂ, ਤਾਂ ਫਰੂਟ ਸੈੱਟ ਨਹੀਂ ਹੋਊਗਾ।
ਹੂੰ
ਜਿਹੜਾ ਮਾਦਾ ਫੁੱਲ ਹੁੰਦਾ ਉਹ ਛੋਟੀ ਜਿਹੀ ਤੋਰੀ ਟਾਈਪ ਹੁੰਦਾ, ਅਤੇ ਜੇ ਪੋਲੀਨੇਸ਼ਨ ਨਹੀਂ ਹੋਊਗੀ ਤਾਂ ਉਹ ਫਿਰ ਸੁੱਕ ਕੇ ਡਿੱਗ ਪੈਂਦਾ।
ਜੀ। ਸੁੱਕ।
ਸੋ ਦੂਸਰਾ ਕਾਰਨ ਇਹ ਹੋ ਸਕਦਾ ਵੀ ਫੁੱਲ ਜਿਹੜੇ ਹੈਗੇ ਉਹ ਬਹੁਤ ਘੱਟ ਆ ਰਹੇ ਆ।
ਹੂੰ ਹੂੰ
ਸੋ ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਤੋਰੀ ਦੀ ਫਸਲ ਮੋਸਟਲੀ ਜਿਹੜੇ ਲੋਕ ਹੈਗੇ ਆ, ਘਰ 'ਚ ਦਰੱਖਤ ਹੈ, ਦਰੱਖਤ 'ਤੇ ਚੜ੍ਹਾਉਣ ਲਈ ਦਰੱਖਤ ਦੀ ਛਾਂ ਦੇ ਥੱਲੇ ਲਗਾ ਦਿੰਦੇ ਆ।
ਹੂੰ ਹੂੰ
ਸੋ ਇਹ ਜਿਹੜੀ ਹੈਗੀ ਹੈ ਕ੍ਰੋਪ, ਇਹ ਪੂਰੀ ਕੜਕ ਧੁੱਪ ਨੂੰ ਇਹ ਪਸੰਦ ਕਰਦੀ ਹੈ ਫੁੱਲਾਂ ਵਾਸਤੇ।
ਜੀ ਜੀ ਜੀ।
ਸੋ ਦਿਨ ਵੇਲੇ ਇਹਨੂੰ ਪੂਰੀ ਧੁੱਪ ਲੱਗਣੀ ਚਾਹੀਦੀ। ਜੇ ਅਸੀਂ ਇਹਨੂੰ ਛਾਂ ਦੇ ਵਿੱਚ ਲਗਾਵਾਂਗੇ ਤਾਂ ਇਹਦੇ 'ਚ ਜਿਹੜੇ ਆ ਪਤਰਾਲ ਇਹਦਾ ਵੱਧਦਾ ਜਾਏਗਾ, ਵੱਲ ਵੱਧਦੀ ਜਾਏਗੀ, ਪਰ ਫੁੱਲ ਆ ਜਿਹੜੇ ਬਹੁਤ ਘੱਟ ਆਉਣਗੇ, ਜਿਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਲੱਗੇਗਾ ਕਿ ਇਹਨੂੰ ਤਾਂ ਤੋਰੀਆਂ ਲੱਗਦੀਆਂ ਹੀ ਨਹੀਂ ਹੈਗੀਆਂ ਜੀ।
ਹੂੰ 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 ਘੱਟ ਆਉਣਗੇ, ਲੱਗਦੇ ਨਹੀਂ ਹੈਗੇ ਜੀ।
ਹਾਂਜੀ।
ਇਹ ਕਾਰਨ ਹੋ ਸਕਦਾ। ਤੇ ਤੀਸਰਾ ਹੈਗਾ ਜਦੋਂ ਆਪਾਂ ਬਿਲਕੁਲ ਐਸਾ ਐਕਸਟਰੀਮ ਜਿਹੜੀ ਕੰਡੀਸ਼ਨਸ ਆ ਜਾਂਦੀਆਂ ਹਾਈ ਟੈਂਪਰੇਚਰ ਦੀਆਂ, ਉਸ ਟਾਈਮ ਤੇ ਜਿਹੜੇ ਆ ਨਰ ਫੁੱਲ ਵੱਧ ਜਾਂਦੇ ਆ ਤੇ ਮਾਦਾ ਫੁੱਲ ਘੱਟ ਜਾਂਦੇ ਆ, ਜਿਹਦੇ ਕਰਕੇ ਪ੍ਰੋਡਕਸ਼ਨ ਘੱਟ ਜਾਂਦੀ। ਕਈ ਵਾਰੀ ਇਹ ਹੁੰਦਾ ਕਿ ਐਕਸਟਰੀਮ ਕੇਸਸ ਦੇ ਵਿੱਚ ਜਿਹੜੀਆਂ ਮੱਖੀਆਂ ਵੀ ਫੀਲਡ ਦੇ ਵਿੱਚ ਵਿਜ਼ਿਟ ਨਹੀਂ ਕਰਦੀਆਂ ਜਾਂ ਕਿਸੇ ਹੋਰ ਫੀਲਡ ਵੱਲ ਸ਼ਿਫਟ ਹੋ ਗਈਆਂ ਜਿੱਥੇ ਹੋਰ ਅੱਛੀ ਫਲਾਰਿੰਗ ਮਿਲ ਰਹੀ ਹੋਵੇ, ਤਾਂ ਉਹਦੇ ਕਰਕੇ ਜਿਹੜੀ ਆ ਪ੍ਰੋਡਕਸ਼ਨ ਘੱਟ ਜਾਂਦੀ ਹੈ।
ਸੋ ਜਿੱਦਾਂ ਆਪਾਂ ਗੱਲ ਹੀ ਇਸ ਟਾਈਮ ਪ੍ਰੋਡਕਸ਼ਨ ਦੀ ਕਰ ਰਹੇ ਹਾਂ, ਤਾਂ ਅਕਸਰ ਹਰ ਬੰਦਾ ਇਹਨੂੰ ਮਿਹਨਤ ਵੈਰਾਈਟੀ ਵਾਸਤੇ ਤਾਂ ਜ਼ਿਆਦਾ ਕਰਦਾ ਕਿ ਉਹਦੀ ਪ੍ਰੋਡਕਸ਼ਨ ਵੱਧ ਮਿਲੇ, ਉਸ ਨੂੰ ਝਾੜ ਜ਼ਿਆਦਾ ਮਿਲੇ। ਸੋ ਇਹਦਾ ਝਾੜ ਜਾਂ ਪ੍ਰੋਡਕਸ਼ਨ ਵਧਾਉਣ ਦੇ ਲਈ ਕਿਹੜੀਆਂ ਚੀਜ਼ਾਂ ਔਰ ਕਿਸ ਪ੍ਰਕਾਰ ਦੇ ਜਿਹੜੇ ਰੂਲਸ ਨੇ ਉਹ ਇਸਤੇਮਾਲ ਕਰਨੇ ਚਾਹੀਦੇ ਤਾਂ ਕਿ ਫਿਊਚਰ ਦੇ ਵਿੱਚ ਇਹਦੇ ਝਾੜ ਔਰ ਪ੍ਰੋਡਕਸ਼ਨ ਦੋਨਾਂ 'ਚ ਲਾਹੇਵੰਦ ਰਹੇ?
ਹਾਂਜੀ, ਝਾੜ ਦੇ ਲਈ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਚੋਇਸ ਹੈਗੀ ਹੈ ਵੀ ਅਸੀਂ ਕਿਹੜੀ ਵੈਰਾਈਟੀ ਲਗਾ ਰਹੇ ਹਾਂ।
ਜੀ।
ਕਿਉਂਕਿ ਇਹਦੇ 'ਚ ਜੇ ਅਸੀਂ ਕਿਸਮਾਂ ਦੀ ਗੱਲ ਕਰੀਏ, ਕੁਝ ਕੁਝ ਕਿਸਮਾਂ ਇੱਦਾਂ ਦੀਆਂ ਹੁੰਦੀਆਂ ਨੇ ਕਿ ਇਹਦੇ 'ਚ ਪਹਿਲੇ 10-15 ਦਿਨ ਮੇਲ ਫੁੱਲ ਹੀ ਆਉਂਦੇ ਰਹਿੰਦੇ ਆ। ਤੇ ਸਾਡੇ ਕੋਲ ਕੁਐਸਚਨ ਆਉਂਦੇ ਆ ਜੀ, ਫੁੱਲ ਬਹੁਤ ਜ਼ਿਆਦਾ ਲੱਗ ਰਹੇ ਆ ਤੇ ਫਲ ਨਹੀਂ ਲੱਗ ਰਿਹਾ, ਹਨਾ।
ਹੂੰ ਹੂੰ
ਉਹਦੇ 'ਚ ਜਿਹੜੇ ਹੈਗੇ 15 ਦਿਨਾਂ ਦਾ ਜੇ ਡਿਫਰੈਂਸ ਆ ਗਿਆ, ਫੀਮੇਲ ਫਲਾਰ 15 ਦਿਨ ਬਾਅਦ ਆਉਣਗੇ ਤਾਂ 15 ਦਿਨ ਉਹਦੇ 'ਚ ਕੋਈ ਪ੍ਰੋਡਕਸ਼ਨ ਨਹੀਂ, ਕੋਈ ਫਰੂਟ ਸੈਟਿੰਗ ਨਹੀਂ ਹੋਏਗੀ।
ਜੀ।
ਤੇ 15 ਦਿਨ ਬਾਅਦ ਜਦੋਂ ਫੀਮੇਲ ਫਲਾਰ ਆਉਣਗੇ, ਉਸ ਤੋਂ ਬਾਅਦ ਹੀ ਉਹਦੇ 'ਚ ਸੈਟਿੰਗ ਹੋਏਗੀ। ਸੋ ਜਿਹੜੀਆਂ ਵੈਰਾਈਟੀਜ਼, ਕੁਝ ਵੈਰਾਈਟੀਜ਼ ਇੱਦਾਂ ਦੀਆਂ ਹੁੰਦੀਆਂ ਜਿਹਦੇ 'ਚ ਸਾਈਮਲਟੇਨੀਅਸਲੀ ਆਉਂਦੇ ਆ, ਮੇਲ ਫਲਾਰ ਵੀ ਆ ਗਏ ਨਾਲ ਦੀ ਨਾਲ ਫੀਮੇਲ, ਮਤਲਬ ਉਹ ਵੈਰਾਈਟੀਜ਼ ਬਹੁਤ ਵਧੀਆ ਨੇ। ਜੇ ਤੁਹਾਡੇ ਕੋਲ ਫੀਮੇਲ ਪਹਿਲਾਂ ਆ ਗਿਆ ਫਲਾਰ, ਮੇਲ ਬਾਅਦ 'ਚ ਆਇਆ 10 ਦਿਨ, ਤਾਂ ਉਹਦੇ ਕਰਕੇ ਵੀ ਫਿਰ ਸੈਟਿੰਗ ਨਹੀਂ ਹੋਏਗੀ ਕਿਉਂਕਿ ਉਹਨੂੰ ਪੋਲਨ ਨਹੀਂ ਮਿਲੇਗਾ ਸੈਟਿੰਗ ਲਈ। ਸੋ ਇਸ ਤਰ੍ਹਾਂ ਦੀਆਂ ਵੈਰਾਈਟੀਜ਼ ਜਿਨ੍ਹਾਂ ਦੇ ਵਿੱਚ ਸਾਈਮਲਟੇਨੀਅਸਲੀ ਫੁੱਲ ਆਉਂਦੇ ਆ, ਉਹਨਾਂ 'ਚ ਪ੍ਰੋਡਕਸ਼ਨ ਜਿਹੜੀ ਇਮੀਡੀਏਟਲੀ ਸਟਾਰਟ ਹੋ ਜਾਂਦੀ ਹੈ। ਸੋ ਇਹ ਵੈਰਾਈਟੀਜ਼ 'ਤੇ ਵੀ ਡਿਪੈਂਡ ਕਰਦਾ, ਦੂਸਰਾ ਸੀਜ਼ਨ 'ਤੇ ਡਿਪੈਂਡ ਕਰਦਾ। ਜਾਂ ਅਸੀਂ ਅਰਲੀ ਕ੍ਰੌਪ ਲਈਏ, ਅਸੀਂ ਇਹਨੂੰ ਮਤਲਬ ਕੰਡੀਸ਼ਨਸ ਪ੍ਰੋਵਾਈਡ ਕਰਕੇ ਹਾਈ ਟੈਂਪਰੇਚਰ ਕੰਡੀਸ਼ਨ, ਇਹਦੀ ਘੱਟੋ ਘੱਟ 25 ਤੋਂ 30 ਡਿਗਰੀ ਟੈਂਪਰੇਚਰ ਚਾਹੀਦਾ ਜਰਮੀਨੇਸ਼ਨ ਵਾਸਤੇ ਸੀਡ ਦੇ। ਪਲੱਗ ਟਰੇਆਂ ਨੂੰ ਅਸੀਂ ਨਿੱਘੀ ਜਗ੍ਹਾ 'ਤੇ ਰੱਖ ਕੇ ਇਹਨੂੰ ਉਗਾ ਸਕਦੇ ਹਾਂ ਅਰਲੀ। ਤੇ ਅਰਲੀ ਅਸੀਂ ਫੈਬਰਰੀ ਦੇ ਵਿੱਚ ਜਦੋਂ ਧੁੱਪਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਮੌਸਮ ਦੇਖ ਕੇ ਉਸ ਟਾਈਮ 'ਤੇ ਅਸੀਂ ਇਹਨੂੰ ਪਲਾਂਟ ਕਰ ਸਕਦੇ ਹਾਂ। ਤੇ ਉਹਦੇ ਕਰਕੇ ਜਿਹੜੀ ਸਾਨੂੰ ਅਰਲੀ ਕ੍ਰੌਪ ਮਿਲੇਗੀ, ਉਹਦੇ 'ਚ ਜਿਹੜੇ ਆ ਫੀਮੇਲ ਫਲਾਰ ਜ਼ਿਆਦਾ ਹੋਣਗੇ, ਪ੍ਰੋਡਕਸ਼ਨ ਜ਼ਿਆਦਾ ਹੋਏਗੀ। ਦੂਸਰਾ ਤਰੀਕਾ ਇਹ ਹੈ ਕਿ ਜਦੋਂ ਜਿਹੜੀ ਸੀਡ ਜਰਮੀਨੇਸ਼ਨ ਦੀ ਪ੍ਰੋਬਲਮ ਕੋਈ ਨਹੀਂ ਆਏਗੀ ਅਪ੍ਰੈਲ ਦੇ ਵਿੱਚ, ਜਦੋਂ ਕਣਕ ਦੀ ਵਾਢੀ ਹੋ ਜਾਂਦੀ ਹੈ।
ਅਪ੍ਰੈਲ ਦੇ ਵਿੱਚ। ਹੂੰ ਹੂੰ
ਸੋ ਕਣਕ ਦੀ ਵਾਢੀ ਤੋਂ ਬਾਅਦ ਜਿਹੜੀ ਅਸੀਂ ਇਹਦੀ ਬਿਜਾਈ ਕਰਾਂਗੇ, ਅਸੀਂ ਸਿੱਧੀ ਬਿਜਾਈ ਵੀ ਫੀਲਡ 'ਚ ਕਰ ਸਕਦੇ, ਸਾਨੂੰ ਪਲੱਗ ਟਰੇਆਂ ਦੀ ਲੋੜ ਨਹੀਂ ਹੈ।
ਹੂੰ ਹੂੰ
ਤੇ ਜੇ ਤੁਸੀਂ ਇਹ ਹੈ ਕਿ ਤੁਸੀਂ ਮਤਲਬ ਪ੍ਰੋਡਕਸ਼ਨ ਅਰਲੀ ਚਾਹੁੰਦੇ ਉਹਦੇ 'ਚ ਵੀ, ਤਾਂ ਉਹ ਤੁਸੀਂ ਮਾਰਚ ਦੇ ਮਹੀਨੇ ਉਹਦੇ 'ਚ ਬਿਜਾਈ ਕਰ ਦਿਓ।
ਹੂੰ
ਜਦੋਂ ਤੱਕ ਤੁਹਾਡੀ ਕਣਕ ਦੀ ਵਾਢੀ ਹੋਣੀ ਹੈ ਤਾਂ ਤੁਸੀਂ ਉਹਦੀ ਟਰਾਂਸਪਲਾਂਟਿੰਗ ਨਾਲ ਦੀ ਨਾਲ ਫੀਲਡ 'ਚ ਕਰ ਦਿਓ ਕ੍ਰੌਪ ਦੀ।
ਹੂੰ ਹੂੰ
ਤੇ ਟਰਾਂਸਪਲਾਂਟਿੰਗ ਤੋਂ ਬਾਅਦ 20 ਤੋਂ 25 ਦਿਨਾਂ ਬਾਅਦ ਜਿਹੜੀ ਉਹਦੇ 'ਚ ਫੁੱਲ ਆਉਣੇ ਸ਼ੁਰੂ ਹੋਣਗੇ। ਤੇ ਜਿਵੇਂ ਹੀ ਮੌਸਮ ਹਲਕੀ ਬਾਰਿਸ਼ ਦੇ ਨਾਲ ਠੰਡਾ ਹੋਏਗਾ, ਉਸ ਟਾਈਮ 'ਤੇ ਇਹਦੀ ਕਾਫੀ ਅੱਛੀ ਪ੍ਰੋਡਕਸ਼ਨ ਹੁੰਦੀ ਹੈ।
ਓਕੇ। ਤੇ ਕਿੰਨੇ ਦਿਨਾਂ 'ਚ ਫਲ ਆਉਣਾ ਸ਼ੁਰੂ ਹੋ ਜਾਂਦਾ?
ਤੇ ਉਹ ਪੀਰੀਅਡ ਇੱਦਾਂ ਦਾ ਹੁੰਦਾ ਕਿ ਉਸ ਟਾਈਮ 'ਤੇ ਜਿਹੜੀਆਂ ਤੁਹਾਡੀਆਂ ਸਮਰ ਸੀਜ਼ਨ ਵਾਲੀਆਂ ਵੈਜੀਟੇਬਲਸ ਆ, ਮੋਸਟਲੀ ਉਹ ਖਤਮ ਹੋ ਜਾਂਦੀਆਂ।
ਜੀ।
ਮਾਰਕੀਟ ਦੇ ਵਿੱਚ ਵੈਜੀਟੇਬਲ ਜਿਹੜੀਆਂ ਹੈਗੀਆਂ ਬਹੁਤ ਘੱਟ ਹੁੰਦੀਆਂ ਨੇ, ਤੇ ਜਿਹੜਾ ਮਾਰਕੀਟ ਦੇ ਵਿੱਚ ਪ੍ਰਾਈਸ ਹੈ ਫਾਰਮਰ ਨੂੰ ਮੰਡੀ ਦੇ ਵਿੱਚ, ਉਹ ਵੀ ਬਹੁਤ ਅੱਛਾ ਮਿਲਦਾ ਹੈ।
ਹੂੰ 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 ਤੇ ਕਿੰਨੇ ਦਿਨਾਂ 'ਚ ਫਲ ਲੱਗ ਜਾਂਦੇ ਆ?
ਤੇ ਇਹ ਜਿਹੜਾ ਮਤਲਬ ਜੇ ਅਸੀਂ ਹੁਣ ਫੁੱਲ ਕਹੀਏ ਕਿ 25 ਦਿਨਾਂ ਬਾਅਦ ਆ ਜਾਂਦੇ ਤਾਂ 30 ਦਿਨਾਂ ਬਾਅਦ ਤੁਹਾਡੀ ਜਿਹੜੀ ਪਹਿਲੀ ਤੜਾਈ ਹੋ ਜਾਏਗੀ।
30 ਦਿਨਾਂ 'ਚ ਹੀ ਹੋ ਜਾਏਗੀ।
ਮਤਲਬ 4 ਤੋਂ 5 ਦਿਨ ਲੈਂਦਾ ਇਹ ਫੁੱਲ ਤੋਂ ਫਲ ਬਣਨ ਲਈ।
ਪੋਲੀਨੇਸ਼ਨ ਤੋਂ ਬਾਅਦ।
ਠੀਕ ਹੈ, ਯਾਨੀ ਕਿ 30 ਤੋਂ 35 ਦਿਨਾਂ ਚ ਤੁੜਾਈ ਹੋ ਜਾਂਦੀ ਹੈ।
ਹਾਂਜੀ, ਪਹਿਲੀ ਤੁੜਾਈ 30 ਤੋਂ 35, ਜਿਵੇਂ ਜਿਵੇਂ ਤੁੜਾਈਆਂ ਤੁਹਾਡੀਆਂ ਅੱਗੇ ਜਾਣਗੀਆਂ, ਜਿਹੜਾ ਝਾੜ ਹੈ ਵੱਧਦਾ ਜਾਏਗਾ। ਜਿਵੇਂ ਵੱਲ ਹੈ ਉਹ ਵੱਧਦੀ ਜਾਏਗੀ, ਵੈਜੀਟੇਟਿਵ ਗਰੋਥ ਹੋਏਗੀ, ਨਾਲ ਜਿੰਨੀਆਂ ਟਾਹਣੀਆਂ ਵਧਣਗੀਆਂ ਓਨੇ ਉਹਨੂੰ ਫਰੂਟ ਜ਼ਿਆਦਾ ਲੱਗਣਗੇ ਤੇ ਉਹਦੇ ਨਾਲ ਜਿਹੜੀ ਪ੍ਰੋਡਕਸ਼ਨ ਵਧੀ। ਹੁਣ ਜਿਹੜੀ ਅਪ੍ਰੈਲ ਦੇ ਵਿੱਚ ਤੁਸੀਂ ਕ੍ਰੌਪ ਲਗਾਈ ਹੈ, ਉਸ ਤੋਂ ਬਾਅਦ ਤੁਸੀਂ ਜੁਲਾਈ ਦੇ ਵਿੱਚ ਜਾ ਕੇ ਟਰਾਂਸਪਲਾਂਟਿੰਗ ਕਰਨੀ ਹੈ, ਪੈਡੀ ਦੀ ਜਾਂ ਬਾਸਮਤੀ ਦੀ ਕਰਨੀ ਹੈਗੀ ਆ, ਤਾਂ ਉਹ ਤੁਹਾਡੇ ਕੋਲ ਇੱਕ ਜਿਹੜਾ ਪੀਰੀਅਡ ਹੈਗਾ, ਉਸ ਪੀਰੀਅਡ ਦੇ ਵਿੱਚ ਤੁਸੀਂ ਇੱਕ ਐਡੀਸ਼ਨਲ ਜਿਹੜੀ ਇਹਦੀ ਕ੍ਰੌਪ ਲੈ ਸਕਦੇ ਹੋ ਤੇ ਕਾਫੀ ਇਕਨੋਮਿਕਲ ਕ੍ਰੌਪ ਵੀ ਹੈਗੀ।
ਸੋ ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਕਿ ਕੀੜਿਆਂ ਤੋਂ ਇਹਨਾਂ ਨੂੰ ਕਿੱਦਾਂ ਬਚਾਇਆ ਜਾ ਸਕਦਾ, ਉਹਦੇ ਵਾਸਤੇ ਤੁਸੀਂ ਕੀ ਮਤਲਬ ਚੀਜ਼ਾਂ ਦਾ ਇਸਤੇਮਾਲ ਕਰਦੇ ਹੋ ਖੇਤਾਂ 'ਚ?
ਸਰ, ਵੈਸੇ ਤਾਂ ਦੇਖੀਏ ਤਾਂ ਇਹਦੇ ਵਿੱਚ ਸਮਰ ਸੀਜ਼ਨ ਦੇ ਵਿੱਚ ਕਿਸੇ ਕੀੜੇ ਦੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਹੈਗੀ, ਤੇ ਜਦੋਂ ਸਾਰੇ ਕੁਕਰਬਿਟਸ ਲੱਗੇ ਹੁੰਦੇ ਆ ਤੇ ਉਸ ਟਾਈਮ ਤੇ ਜਿਹੜੀ ਫਰੂਟ ਫਲਾਈ ਸਭ ਤੋਂ ਜਿਹੜਾ ਹੈਗਾ ਇਹਦੇ ਵਿੱਚ ਮਤਲਬ ਬੈਡ ਪੈਸਟ ਜਿਹੜੀ ਆਪਾਂ ਪੈਸਟ ਕਹਿ ਦਾਂਗੇ, ਉਹਦੇ ਨਾਲ ਜਿਹੜੀ ਹੈਗੀ ਇਹਦੀ ਫਰੂਟ ਨੂੰ ਪੰਚਰ ਕਰ ਦਿੰਦਾ, ਵਿੱਚ ਉਹਦੇ ਜਿਹੜੇ ਲਾਰਵੇ ਬਣ ਜਾਂਦੇ ਹੈਗੇ ਆ, ਹਨਾ, ਤੇ ਉਹਦੇ ਨਾਲ ਜਿਹੜੀ ਫਰੂਟ ਦੀ ਕੁਆਲਿਟੀ ਹੁੰਦੀ ਆ ਉਹਨੂੰ ਅਸੀਂ ਮਾਰਕੀਟ ਨਹੀਂ ਕਰ ਸਕਦੇ, ਮਾਰਕੀਟੇਬਲ ਨਹੀਂ ਹੁੰਦਾ ਫਰੂਟ। ਸੋ ਉਹਨੂੰ ਕੰਟਰੋਲ ਕਰਨ ਲਈ ਯੂਨੀਵਰਸਿਟੀ ਨੇ ਫਰੂਟ ਫਲਾਈ ਟਰੈਪ ਜਿਹੜੇ ਹੈਗੇ ਆ ਰਿਕਮੈਂਡ ਕੀਤੇ ਹੋਏ ਆ, ਤੇ ਉਹ ਅਸੀਂ ਇੱਕ ਕਿੱਲੇ ਦੇ ਹਿਸਾਬ ਨਾਲ 16 ਟਰੈਪ ਉਸ ਟਾਈਮ ਤੇ ਲਗਾ ਦਈਏ ਜਿਸ ਟਾਈਮ ਤੇ ਫਰੂਟ ਫਲਾਈ ਦਾ ਅਟੈਕ ਹੋਣਾ ਸ਼ੁਰੂ ਹੋਵੇ, ਤਾਂ ਉਹ ਜਿਹੜਾ ਹੈਗਾ ਲਗਭਗ 80% ਜਿਹੜਾ ਕੰਟਰੋਲ ਫਰੂਟ ਫਲਾਈ ਦਾ ਕਰ ਜਾਂਦਾ।
ਤੇ ਸਪਰੇਅ ਦਾ ਇਸਤੇਮਾਲ ਕਿੱਦਾਂ ਕਰਦੇ ਹੋ ਫਿਰ?
ਸਪਰੇਅ ਜਿਵੇਂ ਅਸੀਂ ਜੇ ਮਤਲਬ ਨਰ ਜਿਹੜੀ ਇਹ ਹੈਗੇ ਨੇ ਫਰੂਟ ਫਲਾਈ ਦੇ ਨਰ, ਉਹਨਾਂ ਨੂੰ ਅਟਰੈਕਟ ਕਰੇਗਾ ਫਰੂਟ ਫਲਾਈ ਟਰੈਪ, ਜਿਹੜੇ ਮਾਦਾ ਹੈਗੇ ਉਹਨਾਂ ਨੂੰ ਅਸੀਂ ਇੱਕ ਅੱਧੀ ਡੈਸਿਸ ਦੀ ਸਪਰੇਅ ਕਰਕੇ ਕੰਟਰੋਲ ਕਰ ਸਕਦੇ ਹਾਂ।
ਕਰ ਸਕਦੇ ਹੈਗੇ ਆ। ਸੋ ਅਗਰ ਇਹਨਾਂ ਦੀ ਵੈਰਾਈਟੀ ਦੀ ਗੱਲ ਕਰੀਏ ਤਾਂ ਕਿੰਨਾ ਦੀ ਵੈਰਾਈਟੀ ਜਿਹੜੀ ਹੈ Ludhiana ਸ਼ਹਿਰ ਜਾਂ ਪੰਜਾਬ ਵਾਲੇ ਪਾਸੇ ਪਾਈ ਜਾਂਦੀ ਹੈ?
ਇਹਦੇ ਵਿੱਚ ਜੇ ਆਪਾਂ ਕਲਰ ਦੇ ਬੇਸ ਤੇ ਦੇਖੀਏ ਤਾਂ ਦੋ ਤਰ੍ਹਾਂ ਦੀਆਂ ਕਲਰ ਦੇ ਬੇਸ ਤੇ ਹੋ ਗਈਆਂ, ਬਾਕੀ ਕਾਫੀ ਲੰਬਾਈ ਦੇ ਬੇਸ ਤੇ ਕੁਝ ਹੁੰਦੀਆਂ ਨੇ, ਛੋਟਾ ਫਰੂਟ ਹੁੰਦਾ ਤੇ ਥੋੜਾ ਮੋਟੇ ਟਾਈਪ ਫਰੂਟ ਹੁੰਦਾ, ਕੁਝ ਲੰਬੀਆਂ ਤੇ ਪਤਲੀਆਂ ਹੁੰਦੀਆਂ ਨੇ, ਇਹਦੇ ਡਿਫਰੈਂਟ ਡਿਫਰੈਂਟ ਸ਼ੇਪ ਹੁੰਦੇ ਨੇ। ਕਲਰ ਦੇ ਵਿੱਚ ਜਿਹੜਾ ਡਾਰਕ ਗ੍ਰੀਨ ਕਲਰ ਹੁੰਦਾ, ਲਾਈਟ ਗ੍ਰੀਨ ਕਲਰ ਹੁੰਦਾ, ਤੇ ਬਾਕੀ ਵੇਰੀਏਸ਼ਨ ਜਦੋਂ ਅਸੀਂ ਦੁਬਾਰਾ ਵੈਰਾਈਟੀਜ਼ ਡਿਵੈਲਪ ਕਰਦੇ ਹਾਂ ਤਾਂ ਉਦੋਂ ਕਾਫੀ ਸਾਰੀ ਵੇਰੀਏਸ਼ਨ ਹੁੰਦੀ ਹੈ।
ਤੇ ਡਿਮਾਂਡ ਕਿੰਨੀ ਜ਼ਿਆਦਾ ਰਹਿੰਦੀ ਮਾਰਕੀਟ ਦੇ ਵਿੱਚ ਅਗਰ ਗੱਲ ਕਰੀਏ ਤਾਂ?
ਮਾਰਕੀਟ ਦੇ ਵਿੱਚ ਜਿਵੇਂ ਅਸੀਂ ਮਤਲਬ ਫਾਰਮਰਸ ਦਾ ਵਿਊ ਪੁਆਇੰਟ ਹੈ ਕਿ ਮੰਡੀ 'ਚ ਜਦੋਂ ਅਸੀਂ ਲੈ ਕੇ ਜਾਂਦੇ ਹਾਂ ਤਾਂ ਜਿਹੜਾ ਡਾਰਕ ਗ੍ਰੀਨ ਕਲਰ ਹੈ, ਹਾਂਜੀ, ਉਹ ਜਿਹੜਾ ਮੰਡੀ ਦੇ ਵਿੱਚ ਕਾਫੀ ਪ੍ਰੈਫਰ ਕੀਤਾ ਜਾਂਦਾ ਹੈ।
ਡਾਰਕ ਗ੍ਰੀਨ ਕਲਰ। ਅਗਰ ਇਹਦੇ ਹੈਲਥ ਬੈਨੀਫਿਟਸ ਦੇਖੀਏ ਤਾਂ ਹੈਲਥ ਬੈਨੀਫਿਟਸ ਕੀ ਹੁੰਦੇ ਨਿਕਲਦੇ ਇਹਦੇ ਵਿੱਚ?
ਹੈਲਥ ਬੈਨੀਫਿਟਸ ਦੀ ਜੇ ਗੱਲ ਕਰੀਏ ਤਾਂ ਇੱਕ ਤਾਂ ਇਹ ਜਿਹੜੀ ਵੈਜੀਟੇਬਲ ਹੈਗੀ ਹੈ ਵੀ ਜਿਵੇਂ ਹੀ ਅਸੀਂ ਗਰਮੀਆਂ ਦਾ ਸੀਜ਼ਨ ਹੈਗੀ ਹੈ, ਕੋਈ ਵੀ ਜਦੋਂ ਅਸੀਂ ਹੈਵੀ ਚੀਜ਼ ਖਾਂਦੇ ਹਾਂ ਤਾਂ ਸਾਨੂੰ ਉਹਨੂੰ ਡਾਈਜੈਸਟ ਕਰਨਾ ਮੁਸ਼ਕਿਲ ਹੋ ਜਾਂਦਾ। ਇਹ ਇਸ ਤਰ੍ਹਾਂ ਦੀ ਸਬਜ਼ੀ ਹੈ ਕਿ ਤੁਸੀਂ ਖਾਓਗੇ ਤਾਂ ਤੁਹਾਨੂੰ ਇੰਡਾਈਜੈਸ਼ਨ ਦੀ ਪ੍ਰੋਬਲਮ ਕੋਈ ਨਹੀਂ ਆਊਗੀ, ਹਨਾ। ਦੂਸਰਾ ਇਹ ਹੈ ਕਿ ਇਹਦੇ ਵਿੱਚ ਆਇਰਨ ਗੁੱਡ ਅਮਾਊਂਟ ਦੇ ਵਿੱਚ ਹੁੰਦਾ ਤੇ ਮਤਲਬ ਇਹ ਰਿਕਮੈਂਡ ਕੀਤਾ ਜਾਂਦਾ ਕਿ ਸਵੇਰ ਦੇ ਟਾਈਮ ਜੇ ਤੁਸੀਂ ਖਾਓ ਤਾਂ ਇਹ ਬਹੁਤ ਚੰਗੀ ਹੈ ਸਬਜ਼ੀ ਬਣਾ ਕੇ। ਹਾਂਜੀ।
ਬਿਲਕੁਲ। ਸੋ ਹੁਣ ਇਹਦੀ ਤੁੜਾਈ ਦਾ ਅਗਰ ਤਰੀਕੇ ਦੀ ਗੱਲ ਕਰੀਏ ਤਾਂ ਤੁੜਾਈ ਦਾ ਤਰੀਕਾ ਕੀ ਰਹਿੰਦਾ ਤਾਂ ਕਿ ਨੁਕਸਾਨ ਵੀ ਨਾ ਹੋਵੇ ਔਰ ਬਾਅਦ ਚੋਂ ਫਲ ਜਿਹੜਾ ਸੁੱਕੇ ਵੀ ਨਾ ਉਸ ਤੋਂ ਬਾਅਦ?
ਤੁੜਾਈ ਦੇਖੋ ਜੀ, ਜਿਹੜੀ ਵੈਰਾਈਟੀਜ਼ ਹੈਗੀ ਆ, ਇਹਨੂੰ ਅਸੀਂ ਇਮੈਚੁਰ ਸਟੇਜ ਦੇ ਵਿੱਚ, ਕੋਈ ਵੀ ਤੋਰੀ ਹੈ ਇਮੈਚੁਰ ਸਟੇਜ ਤੇ ਤੋੜਾਂਗੇ ਤਾਂ ਉਹ ਆਪਣੇ ਆਪ ਹੀ ਜਦੋਂ ਅਸੀਂ ਥੋੜਾ ਜਿਹਾ ਫੋਰਸ ਅਪਲਾਈ ਕਰਾਂਗੇ ਤਾਂ ਡੰਡੀ ਨਾਲੋਂ ਟੁੱਟ ਜਾਏਗੀ।
ਹੂੰ ਹੂੰ
ਜੇ ਉਹ ਥੋੜ੍ਹੀ ਮਤਲਬ ਇੱਕ ਦਿਨ ਅਸੀਂ ਲੇਟ ਹੋ ਗਏ, ਕਿਉਂਕਿ ਇਹਦੀ ਜਿਹੜੀ ਤੁੜਾਈ ਹੁੰਦੀ ਹੈ ਕਿ ਜਿਸ ਦਿਨ ਫੁੱਲ ਖੁੱਲ੍ਹਿਆ ਉਸ ਤੋਂ 3 ਤੋਂ 4 ਦਿਨਾਂ ਬਾਅਦ ਇਹਦਾ ਫਰੂਟ ਤਿਆਰ ਹੋ ਜਾਣਾ। ਜੇ ਅਸੀਂ ਉਸ ਟਾਈਮ 'ਤੇ ਤੁੜਾਈ ਨਹੀਂ ਕੀਤੀ ਤਾਂ ਡੰਡੀ ਜਿਹੜੀ ਹਾਰਡ ਹੋ ਜਾਣੀ ਹੈ, ਜਿਹੜਾ ਟਿਸ਼ੂ ਉਹਦਾ ਫਾਈਬਰਸ ਹੋ ਜਾਣਾ, ਫਿਰ ਉਹਨੂੰ ਫੋਰਸ ਲੱਗਦਾ ਤੋੜਨ ਲਈ।
ਹਾਰਡ ਹੋ ਜਾਣਾ। ਹੂੰ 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 ਹੂੰ
ਸੋ ਤੁੜਾਈ ਜਿਹੜਾ ਗਾਹਕ ਹੈ ਉਹ ਵੀ ਜਿਹੜੀ ਕੱਚੀ ਤੋਰੀ ਨੂੰ ਪਸੰਦ ਕਰੇਗਾ, ਜਿਹੜੀ ਓਵਰ ਸਾਈਜ਼ ਤੋਰੀ ਹੋ ਗਈ ਉਹਨੂੰ ਗਾਹਕ ਵੀ ਪਸੰਦ ਨਹੀਂ ਕਰੇਗਾ।
ਹੂੰ ਹੂੰ
ਅਤੇ ਜਿੰਨੀ ਜ਼ਿਆਦਾ ਅਸੀਂ ਫਰੀਕੁਐਂਟਲੀ ਇਹਦੀ ਤੁੜਾਈ ਕਰਾਂਗੇ, ਓਨਾ ਜ਼ਿਆਦਾ ਇਹਦੇ 'ਚ ਝਾੜ ਸਾਨੂੰ ਪ੍ਰਾਪਤ ਹੋਊਗਾ, ਕਿਉਂਕਿ ਜੇ ਇੱਕ ਬੂਟੇ ਦੇ ਵੱਲ ਦੇ ਉੱਪਰ 3 ਜਾਂ 4 ਤੋਰੀਆਂ ਲੱਗੀਆਂ, ਤੁਸੀਂ ਉਹਨੂੰ ਤੋੜੀਆਂ ਤਾਂ ਹੀ ਅਗਲੀਆਂ ਤੋਰੀਆਂ ਮਤਲਬ ਫਰੂਟ ਲੱਗੇਗਾ, ਅਦਰਵਾਈਜ਼ ਜਿਹੜਾ ਅਗਲਾ ਫਰੂਟ ਆ ਉਹ ਰੁਕ ਜਾਏਗਾ, ਫਲਾਰ ਆਉਣੇ ਰੁਕ ਜਾਣਗੇ।
ਚਾਰ ਹੋਰ ਆਉਣਗੀਆਂ। ਹਾਂਜੀ ਹਾਂਜੀ। ਇੱਕ ਇੱਕ ਸੀਜ਼ਨ ਦੇ ਕਿੰਨੇ ਫਲ ਦੇ ਦਿੰਦੀ ਹੈ ਇੱਕ ਵੇਲ ਦੀ ਗੱਲ ਕਰੀਏ ਤਾਂ?
ਹਾਂਜੀ। ਇਹਦੇ ਵਿੱਚ ਜੇ ਵਰਾਇਟੀਜ਼ ਦਾ ਦੇਖੀਏ ਤਾਂ ਲਗਭਗ 20 ਤੋਂ 25 ਕੁ, ਅਤੇ ਜੇ ਹਾਈਬ੍ਰਿਡ ਦਾ ਦੇਖੀਏ ਤਾਂ ਮਤਲਬ 30 ਤੋਂ ਲੈ ਕੇ 35 ਫਰੂਟ 3 ਮਹੀਨਿਆਂ ਦੇ ਵਿੱਚ ਪਰ ਵਾਈਨ।
ਇੱਕ ਵੇਲ ਦੇ ਦਿੰਦੀ ਕਦੇ ਕਦੇ।
ਬਟ ਅਸੀਂ ਕੁਛ ਹੁਣ ਅੱਗੇ ਮਟੀਰੀਅਲ ਇਸ ਤਰ੍ਹਾਂ ਦਾ ਡਿਵੈਲਪ ਕਰ ਲਿਆ ਕਿ ਜਿਹਦੇ 'ਚ ਅਸੀਂ 60 ਕੁ ਫਰੂਟ ਪਰ ਸੀਜ਼ਨ ਤੱਕ ਪਹੁੰਚ ਗਏ ਹਾਂ ਅਤੇ ਕਾਫੀ ਅੱਛਾ ਉਹਦੇ 'ਚ ਝਾੜ ਆਏਗਾ।
ਹੂੰ ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹਦੇ ਹਾਈਬ੍ਰਿਡਸ ਵੀ ਰਿਲੀਜ਼ ਕਰਨ ਜਾ ਰਹੇ ਹਾਂ।
ਮੈਂ ਉਹੀ ਪੁੱਛ ਰਿਹਾ ਸੀਗਾ ਕਿ ਮੇਰਾ ਅਗਲਾ ਕੁਐਸਚਨ ਇਹ ਸੀਗਾ ਕਿ ਹੁਣ ਨੈਕਸਟ ਫਿਊਚਰ ਤੋਂ ਜੋ ਤੁਸੀਂ ਕਹਿ ਲਓ ਕਿ ਤਕਨੀਕ ਜਿਹੜੀ ਤੁਸੀਂ ਹੁਣ ਇਸ ਟਾਈਮ ਟਰਾਈ ਕਰਦੇ ਪਏ ਹੋ, ਉਹ ਕਿਸ ਤਰ੍ਹਾਂ ਮਤਲਬ ਆਮ ਇੱਕ ਸ਼ਹਿਰ ਵਾਸੀ ਵਾਸਤੇ ਵਧੀਆ ਰਹੇਗੀ ਔਰ ਕਿਸ ਤਰ੍ਹਾਂ ਕਿਸਾਨਾਂ ਵੀਰਾਂ ਨੂੰ ਵੀ ਫਾਇਦਾ ਹੋਏਗਾ, ਔਰ ਕਿਉਂਕਿ ਕਿਸਾਨ ਵੀਰਾਂ ਨੂੰ ਜਦੋਂ ਫਾਇਦਾ ਹੋਏਗਾ ਤਾਂ ਓਬਵੀਅਸਲੀ ਸ਼ਹਿਰ ਵਾਸੀਆਂ ਨੂੰ ਉਹਦਾ ਫਾਇਦਾ ਹੋਏਗਾ, ਰੇਟ ਦੇ ਭਾਅ ਵੀ ਘਟਣਗੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਟੈਕਨੀਕ ਕਦੋਂ ਤੱਕ ਤੁਸੀਂ ਲੈ ਕੇ ਆ ਰਹੇ ਹੋ ਫਿਊਚਰ ਦੇ ਵਿੱਚ?
ਹਾਂਜੀ ਹਾਂਜੀ। ਫਿਊਚਰ ਦੇ ਵਿੱਚ ਅਸੀਂ ਮੇਨ ਜਿਹੜਾ ਸਾਡਾ ਫੋਕਸ ਹੈਗਾ ਉਹ ਹਾਈਬ੍ਰਿਡ ਸੀਡ ਡਿਵੈਲਪਮੈਂਟ ਹੈ, ਅਤੇ ਹਾਈਬ੍ਰਿਡ ਸੀਡ ਡਿਵੈਲਪਮੈਂਟ ਵਾਸਤੇ ਕੁਝ ਸਿਸਟਮ ਹੁੰਦੇ ਨੇ ਵੀ ਜਿਵੇਂ ਕੁਝ ਇਸ ਤਰ੍ਹਾਂ ਦੀਆਂ ਜੀਨੋਟਾਈਪਸ ਜਿਨ੍ਹਾਂ ਦੇ ਵਿੱਚ ਸਿਰਫ ਫੀਮੇਲ ਫੁੱਲ ਹੀ ਆਉਂਦੇ ਆ, ਉਹਨਾਂ ਨੂੰ ਅਸੀਂ as a female parent use ਕਰਕੇ, ਮਾਦਾ ਪੇਰੈਂਟ ਯੂਜ਼ ਕਰਕੇ, ਜਿਨ੍ਹਾਂ ਦੇ ਵਿੱਚ ਮੇਲ ਫਲਾਰ ਵੀ ਆ ਰਹੇ, ਫੀਮੇਲ ਫਲਾਰ ਵੀ ਆ ਰਹੇ, ਉਹਨਾਂ ਨੂੰ ਨਰ ਪੇਰੈਂਟ ਯੂਜ਼ ਕਰਕੇ ਅੱਗੇ ਅਸੀਂ ਉਹਦੇ ਹਾਈਬ੍ਰਿਡ ਬਣਾ ਕੇ ਟੈਸਟ ਕਰ ਰਹੇ ਹਾਂ।
ਹੂੰ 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 ਹੂੰ
ਉਹਨਾਂ ਦੇ ਵਿੱਚ ਕਾਫੀ ਅੱਛਾ ਯੀਲਡ ਪੋਟੈਂਸ਼ੀਅਲ ਹੈ।
ਹੂੰ
ਦੂਸਰਾ, ਅਸੀਂ ਆਉਣ ਵਾਲੇ 4-5 ਸਾਲਾਂ ਦੇ ਵਿੱਚ ਮੇਲ ਸਟੈਰਿਲਿਟੀ ਸਿਸਟਮ, ਕਿ ਜਿਹੜੀ ਅਸੀਂ ਫੀਮੇਲ ਲਾਈਨ ਵਰਤਾਂਗੇ ਉਹਦੇ 'ਚ ਮੇਲ ਫੁੱਲ ਜਿਹੜੇ ਆਉਣਗੇ ਉਹ ਸਟਰਾਈਲ ਹੋਣਗੇ, ਅਤੇ ਜਿਹੜਾ ਹਾਈਬ੍ਰਿਡ ਸੀਡ ਪ੍ਰੋਡਕਸ਼ਨ ਹੈ ਇਹਦਾ ਬਹੁਤ ਮਤਲਬ ਈਜ਼ੀ ਹੋ ਜਾਏਗਾ।
ਹੂੰ ਹੂੰ
ਅਦਰਵਾਈਜ਼ ਤਾਂ ਇਹਦੇ ਵਿੱਚ ਇਹ ਹੈ ਕਿ ਜਿਹੜਾ ਮੇਲ ਫੁੱਲ ਤੋੜ ਕੇ ਦੂਸਰੀ ਜਿਹੜੀ ਜੀਨੋਟਾਈਪ ਆ ਉਹਦੇ ਫੀਮੇਲ ਫੁੱਲ 'ਤੇ ਪੋਲਨ ਅਪਲਾਈ ਕਰਨਾ ਪੈਂਦਾ, ਤਾਂ ਜਿਹੜਾ ਹਾਈਬ੍ਰਿਡ ਸੀਡ ਪ੍ਰੋਡਕਸ਼ਨ ਮਤਲਬ ਮੈਨੂਅਲੀ ਜਿਹੜਾ ਲੇਬਰ ਨੂੰ ਕਰਨਾ ਪੈਂਦਾ, ਉਹਦੇ ਨਾਲ ਜਿਹੜਾ ਮੈਨੂਅਲ ਜਿਹੜਾ ਹੈਗਾ ਉਹ ਪ੍ਰੋਸੈਸ ਹੈ ਖਤਮ ਹੋ ਜਾਏਗਾ।
ਹੂੰ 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 ਹੂੰ
ਅਸੀਂ ਉਹਨੂੰ ਦੋਨਾਂ ਜੀਨੋਟਾਈਪਸ ਨੂੰ ਆਈਸੋਲੇਸ਼ਨ 'ਚ ਲਾਵਾਂਗੇ, ਉਹਦੇ ਨਾਲ ਜਿਹੜਾ ਹਾਈਬ੍ਰਿਡ ਸੀਡ ਪ੍ਰੋਡਕਸ਼ਨ ਬਹੁਤ ਈਜ਼ੀ ਹੋ ਜਾਏਗਾ।
ਇਹ ਕਦੋਂ ਤੱਕ ਲੱਗਦਾ, ਇਸ ਸਾਲ ਲੱਗਦਾ ਕਿ ਹੋ ਜਾਏਗਾ?
ਨਹੀਂ, ਇਸ ਸਾਲ ਨਹੀਂ, ਇਹਨੂੰ ਹਾਲੇ 3-4 ਸਾਲ ਲੱਗਣਗੇ।
ਲੱਗ ਜਾਣਗੇ।
ਹਾਂਜੀ, ਗਨੋਸ਼ੀਅਸ ਵਾਲਾ ਜਿਹੜਾ ਹੈਗਾ ਉਹ ਸਾਡਾ 2 ਕੁ ਸਾਲਾਂ ਦੇ ਵਿੱਚ ਕੋਸ਼ਿਸ਼ ਹੈ ਕਿ ਉਹ ਅਸੀਂ ਹਾਈਬ੍ਰਿਡ ਦੇ ਦਈਏ 2-3 ਸਾਲਾਂ 'ਚ।
Thank you, thank you ma'am, thank you so much.
ਹਾਂਜੀ।
So ਦੋਸਤੋ, ਇਹ ਸੀਗਾ ਅੱਜ ਦਾ ਸਪੈਸ਼ਲ ਟੌਪਿਕ ਜੋ ਕਿ ਸਪੈਸ਼ਲੀ ਤੋਰੀਆਂ ਦੇ ਉੱਪਰ ਸੀਗਾ, ਕਿਸ ਪ੍ਰਕਾਰ ਦੇ ਨਾਲ ਤੋਰੀਆਂ ਜਿਹੜੀਆਂ ਨੇ ਖੇਤਾਂ ਤੋਂ ਲੈ ਕੇ ਸਾਡੇ ਘਰ ਦੇ ਥਾਲੀ ਤੱਕ ਪਹੁੰਚਦੀਆਂ ਨੇ, ਕੀ ਬੈਨੀਫਿਟਸ ਹੁੰਦੇ ਹੈਗੇ ਨੇ, ਕਿਸ ਪ੍ਰਕਾਰ ਨਾਲ ਲਗਾਈਆਂ ਜਾਂਦੀਆਂ ਨੇ, ਕਿੰਨੇ ਤਰੀਕੇ ਨੇ ਇਸ ਨੂੰ ਲਗਾਉਣ ਦੇ ਔਰ ਕਿਸ ਮੌਸਮ ਦੇ ਵਿੱਚ ਲਗਾਉਣੀ ਚਾਹੀਦੀਆਂ ਨੇ, ਕਿੱਦਾਂ ਦੇ ਸਮੱਸਿਆ ਜਿਹੜੀਆਂ ਨੇ ਕਿਸਾਨ ਵੀਰਾਂ ਨੂੰ ਆਉਂਦੀਆਂ ਨੇ, ਕਿਉਂਕਿ ਫੁੱਲ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਨੇ, ਬਾਅਦ 'ਚੋਂ ਇੰਨੀ ਤੋਰੀਆਂ ਲੱਗਦੀਆਂ ਨੇ, ਫਲ ਇੰਨੇ ਲੱਗਦੇ ਨਹੀਂ, ਜੇ ਲੱਗਦੇ ਆ ਤਾਂ ਸੁੱਕ ਜਾਂਦੇ ਨੇ। ਉਹਦੇ ਰੀਜ਼ਨ ਮੈਡਮ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਤੁਸੀਂ ਘਰਾਂ ਦੇ ਵਿੱਚ ਲਗਾਉਂਦੇ ਹੋ ਤਾਂ ਛਾਂ ਵਿੱਚ ਰਹਿ ਜਾਂਦੇ ਹੋ, ਕਿਉਂਕਿ ਉਹਨੂੰ ਪ੍ਰੋਪਰ ਧੁੱਪ ਚਾਹੀਦੀ ਹੁੰਦੀ, ਪ੍ਰੋਪਰ ਟੈਂਪਰੇਚਰ ਚਾਹੀਦਾ ਹੁੰਦਾ, ਜਿਸ ਕਰਕੇ ਫੁੱਲ ਪ੍ਰੋਪਰ ਫੈਲ ਨਹੀਂ ਪਾਉਂਦੇ। ਔਰ ਫਿਊਚਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਟੈਕਨੀਕ ਜਿਹੜੀ ਹੈ ਇਸ ਸਮੇਂ ਪੀਏ ਵੱਲੋਂ ਤਿਆਰ ਕੀਤੀ ਜਾ ਰਹੀ ਹੈ, ਤਾਂ ਜਿਹਦੇ ਨਾਲ ਤੁਹਾਡਾ ਸਾਰਿਆਂ ਦਾ, ਹਰ ਕਿਸੇ ਦਾ ਫਾਇਦਾ ਹੋਏਗਾ, ਕਿਸਾਨ ਵੀਰਾਂ ਦਾ ਫਾਇਦਾ ਹੋਏਗਾ, ਸ਼ਹਿਰ ਵਾਸੀਆਂ ਦਾ ਵੀ ਫਾਇਦਾ ਹੋਏਗਾ। ਜਦੋਂ ਕੋਈ ਚੀਜ਼ ਜ਼ਿਆਦਾ ਤੇ ਆਏਗੀ, ਝਾੜ ਜ਼ਿਆਦਾ ਆਏਗਾ, ਤਾਂ ਉਹਦਾ ਕਿਤੇ ਨਾ ਕਿਤੇ ਬੈਨੀਫਿਟ ਹਰ ਕਿਸੇ ਨੂੰ ਜ਼ਿਆਦਾ ਹੁੰਦਾ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਬੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।